ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸੁਖਰੀਤ ਸੰਧੂ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਮੈਂ ਤੁਹਾਡੇ ਨਾਲ ਨਾਰੀਅਲ ਮਲਾਈ ਬਰਫੀ ਲੈ ਕੇ ਆਈ ਹਾਂ, ਜੋ ਕਿ ਖਾਣ ਦੇ ਵਿੱਚ ਤੇ ਬਣਾਉਣ ਦੇ ਵਿੱਚ ਬਹੁਤ ਹੀ ਮਜ਼ੇਦਾਰ ਆ। ਤੁਸੀਂ ਹੁਣ ਫੈਸਟੀਵਲ ਸੀਜ਼ਨ ਆ ਗਿਆ, ਮਾਰਕੀਟ ਤੋਂ ਕੋਈ ਵੀ ਮਿਠਾਈ ਨਾ ਲੈ ਕੇ ਆਣਾ, ਉਹਦੇ ਵਿੱਚ ਕੈਮੀਕਲਸ ਵਗੈਰਾ ਪਾਏ ਹੁੰਦੇ ਆ ਤੇ ਉਹ ਹਾਰਮ ਕਰਦੇ ਆ ਸਾਡੀ ਬਾਡੀ ਨੂੰ। ਸਭ ਤੋਂ ਪਹਿਲਾਂ ਆਪਾਂ ਲੈਣਾ ਡੈਸੀਕੇਟਿਡ ਕੋਕੋਨਟ, ਇਹ ਮਾਰਕੀਟ ਦਾ ਆ। ਅਗਰ ਤੁਸੀਂ ਫਰੈਸ਼ ਯੂਜ਼ ਕਰਨਾ ਚਾਹੋ ਤੇ ਤਾਜ਼ਾ ਇੱਕ ਨਾਰੀਅਲ ਲੈ ਲਿਆ ਜੇ, ਉਹਨੂੰ ਮਿਕਸੀ ਦੇ ਵਿੱਚ ਛਿਲਕਾ ਲਾਹ ਕੇ ਬਲੈਂਡ ਕਰ ਲਿਆ ਜੇ। ਫਿਰ ਇਹਦੇ ਵਿੱਚ ਪਾ ਦਿਆ ਜੇ ਇੱਕ ਕੱਪ ਭਰ ਕੇ ਦੁੱਧ, ਜਿਹੜਾ ਆਪਣਾ ਚਾਹ ਵਾਲਾ ਕੱਪ ਹੁੰਦਾ ਹੈ ਨਾ, ਉਹ ਕੱਪ ਭਰ ਕੇ ਦੁੱਧ ਪਾਉਣਾ ਆ ਤੇ 5 ਤੋਂ 6 ਇਲਾਚੀਆਂ ਕੁੱਟ ਕੇ ਉਹਨਾਂ ਦਾ ਛਿਲਕਾ ਲਾਹ ਲੈਣਾ ਆ, ਉਹ ਵਿੱਚ ਐਡ ਕਰ ਦੇਣਾ ਫਲੇਵਰ ਵਾਸਤੇ। ਹੁਣ ਤਾਜ਼ੀ ਤਾਜ਼ੀ ਮਲਾਈ ਲੈਣੀ ਆ। ਮੈਂ ਇੱਥੇ 3 ਚਮਚੇ, ਖਾਣ ਵਾਲੇ ਚਮਚੇ ਜਿਹੜੇ ਹੁੰਦੇ ਆ, ਉਹ 3 ਚਮਚੇ ਪਾਏ ਆ। ਫਰੈਸ਼ ਮਲਾਈ ਦਾ ਯੂਜ਼ ਕਰਿਓ, ਬਹੀ ਮਲਾਈ ਬਿਲਕੁਲ ਨਾ ਯੂਜ਼ ਕਰਿਓ, ਨਹੀਂ ਤੇ ਲੱਡੂਆਂ 'ਚੋਂ ਸਮੈਲ ਆਉਣ ਲੱਗ ਜਾਣੀ ਆ, ਸੌਰੀ ਬਰਫੀ 'ਚੋਂ। ਫਿਰ ਵੇਖੋ, ਜਦੋਂ ਤੁਸੀਂ ਇਹਨੂੰ ਬਲੈਂਡ ਕਰੋਗੇ ਨਾ, ਇੱਕਦਮ ਇਹਨੇ ਨਾ ਬਿਲਕੁਲ ਮਲਾਈ ਦੀ ਤਰ੍ਹਾਂ ਸੌਫਟ ਹੋ ਜਾਣਾ ਆ। ਫਿਰ ਗੈਸ ਤੇ ਚੜਾਇਓ ਕੜਾਈ, ਉਹਦੇ ਵਿੱਚ ਪਾ ਦਿਆ ਜੀ 1 ਟੇਬਲ ਸਪੂਨ ਭਰ ਕੇ ਦੇਸੀ ਘਿਓ। ਮੈਂ ਇੱਥੇ 2 ਖਾਣ ਵਾਲੇ ਚਮਚੇ ਯੂਜ਼ ਕੀਤੇ ਆ, ਅਗਰ ਤੁਸੀਂ ਚਾਹੋ ਤੇ 1 ਟੇਬਲ ਸਪੂਨ ਯੂਜ਼ ਕਰ ਸਕਦੇ ਹੋ। ਹੁਣ ਜਿੱਦਾਂ ਹੀ ਤੇਲ ਆਪਣਾ ਮੈਲਟ ਹੋ ਜਾਵੇ ਦੇਸੀ ਘਿਓ, ਫਿਰ ਇਹਦੇ ਵਿੱਚ ਆਪਣਾ ਜਿਹੜਾ ਬੈਟਰ ਆਪਾਂ ਬਲੈਂਡ ਕਰਕੇ ਰੱਖਿਆ ਉਹਨੂੰ ਐਡ ਕਰ ਦਿਆ ਜੇ। ਹੁਣ ਇਹਨੂੰ ਲੋ ਟੂ ਮੀਡੀਅਮ ਫਲੇਮ ਤੇ ਭੁੰਨਣਾ ਆ, 10 ਮਿੰਟ ਲੱਗਦੇ ਆ, 10 ਮਿੰਟ ਤੋਂ ਜ਼ਿਆਦਾ ਨਹੀਂ ਲੱਗਣੇ ਇਸ ਨੂੰ ਭੁੰਨਣ 'ਚ। ਬਸ ਹਾਈ ਫਲੇਮ ਨਹੀਂ ਕਰਨਾ, ਨਹੀਂ ਤੇ ਸੜ ਜਾਂਦੀ ਹੈ, ਥੱਲੇ ਲੱਗ ਜਾਂਦੀ ਹੈ। ਫਿਰ ਮੈਂ ਇਹਦੇ ਵਿੱਚ ਪਾਇਆ ਅੱਧਾ ਕੱਪ ਭਰ ਕੇ ਮਿਲਕ ਪਾਊਡਰ ਤੇ 200 gram condense milk। Condense milk optional ਆ, ਅਗਰ ਹੋਇਆ ਤੇ ਪਾ ਲਿਆ ਜੇ, ਨਹੀਂ ਤੇ ਇਹਨੂੰ ਸਕਿਪ ਕਰਕੇ 1 ਕੱਪ ਭਰ ਕੇ ਇੱਥੇ ਮਿਲਕ ਪਾਊਡਰ ਦਾ ਯੂਜ਼ ਕਰ ਲਿਆ ਜੀ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਚੰਗੀ ਤਰ੍ਹਾਂ ਪਕਾਉਣਾ ਆ ਜਦ ਤੱਕ ਕਿ ਇਹ ਕੜਾਈ ਨਹੀਂ ਛੱਡਣ ਲੱਗ ਜਾਂਦਾ। ਬਸ ਇੱਥੇ ਛੋਟੇ ਛੋਟੇ ਟਿਪਸ ਆ ਜਿਹੜੇ ਤੁਸੀਂ ਆਪਣੇ ਮਾਈਂਡ ਦੇ ਵਿੱਚ ਰੱਖਣੇ ਆ। ਇੱਕ ਤੇ ਗੈਸ ਦਾ ਫਲੇਮ ਬਿਲਕੁਲ ਲੋ ਤੇ ਰੱਖਣਾ ਆ, ਲੋ ਕਰ ਲਿਓ, ਕਦੀ ਮੀਡੀਅਮ ਕਰ ਲਿਓ, ਬਟ ਹਾਈ ਨਾ ਕਰਨਾ, ਕਿਉਂਕਿ ਇਸ ਸਟੇਜ ਤੇ ਨਾ ਜਿਹੜਾ ਆਪਣਾ ਨਾਰੀਅਲ ਆ ਨਾ ਉਹ ਥੱਲੇ ਲੱਗ ਜਾਂਦਾ ਹੈ ਜੇ ਤੁਸੀਂ ਮੀਡੀਅਮ ਤੇ ਵੀ ਕਰੋਗੇ। ਹੁਣ ਇਹਦੇ ਵਿੱਚ ਸ਼ੂਗਰ ਮੈਂ ਇੱਥੇ 2 ਟੇਬਲ ਸਪੂਨ ਪਾਏ ਆ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਜ਼ਿਆਦਾ ਖਾਂਦੇ ਜੇ ਤੇ ਜ਼ਿਆਦਾ ਵੀ ਪਾ ਲਿਆ ਜੇ, ਬਟ 2 ਟੇਬਲ ਸਪੂਨ ਇਨਫ ਆ। ਹੁਣ ਇਹਨੂੰ ਪੱਕਦੇ ਹੋਏ ਪੂਰੇ 10 ਮਿੰਟ ਹੋ ਗਏ ਆ ਤੇ ਮੈਂ ਹੁਣ ਇਹਦੇ ਵਿੱਚ 1 ਚਮਚਾ ਭਰ ਕੇ ਦੇਸੀ ਘਿਓ ਦਾ ਹੋਰ ਪਾਇਆ ਆ। ਵੇਖੋ, ਇਸ ਫਾਰਮ 'ਚ ਆ ਗਿਆ ਕਿ ਇਹ ਕੜਾਈ ਛੱਡਣ ਲੱਗ ਗਿਆ। ਆਖੋ ਇਹਦੀ ਇਹ ਨਿਸ਼ਾਨੀ ਹੈ ਕਿ ਤੁਸੀਂ ਚਮਚਾ ਵਿੱਚ ਪਾਓਗੇ ਨਾ ਤੇ ਚਮਚਾ ਤੁਹਾਡਾ ਸਿੱਧਾ ਸਿੱਧਾ ਖੜਾ ਰਹੇਗਾ, ਤੇ ਮੀਨਸ ਕਿ ਇਹ ਤੁਹਾਡਾ ਇੱਕਦਮ ਪਰਫੈਕਟਲੀ ਸੈੱਟ ਹੋਣ ਵਾਸਤੇ ਤਿਆਰ ਆ। ਹੁਣ ਮੈਂ ਇਹਨੂੰ ਇੱਕ ਵਾਪਸ ਤੋਂ ਥਾਲੀ ਵਿੱਚ ਟਰਾਂਸਫਰ ਕਰ ਲੈਣ ਲੱਗੀ ਹਾਂ, ਕਿਉਂਕਿ ਜੇ ਮੈਂ ਕੜਾਈ ਵਿੱਚ ਛੱਡੂੰਗੀ ਨਾ ਤੇ ਕੜਾਈ ਥੱਲੋਂ ਗਰਮ ਹੁੰਦੀ ਹੈ ਤੇ ਨਾਰੀਅਲ ਬਹੁਤ ਜਲਦੀ ਥੱਲੇ ਲੱਗ ਜਾਂਦਾ ਆ।
ਇਹਨੂੰ ਇੱਕ ਭਾਂਡੇ ਵਿੱਚ ਕੱਢ ਕੇ ਤੇ ਫਿਰ ਆਪਾਂ ਜਿਹੜਾ ਟਿਨ ਆ ਉਹਨੂੰ ਗਰੀਸ ਕਰ ਲੈਣਾ ਆ। ਗਰੀਸ ਵੀ ਆਪਾਂ ਦੇਸੀ ਘਿਓ ਨਾਲ ਕਰਨਾ ਹੈ। ਅਗਰ ਤੁਸੀਂ ਚਾਹੋ ਤੇ ਇਹਦੇ ਥੱਲੇ ਹੀ ਡਰਾਈ ਫਰੂਟ ਪਾ ਸਕਦੇ ਹੋ ਵਿੱਚ। ਹੁਣ ਪਾਵਾਂਗੇ ਉੱਪਰ ਤੇ ਜਿਹੜਾ ਆਪਾਂ ਬਰਫੀ ਬਣਾ ਕੇ ਰੱਖੀ ਆ, ਇਹਨੂੰ ਚੰਗੀ ਤਰ੍ਹਾਂ ਕਿਸੇ ਵੀ ਥਾਲੀ ਜਾਂ ਫਿਰ ਪਲੇਟ ਜਿਹਦੇ 'ਚ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਉਹਦੇ ਵਿੱਚ ਸਪਰੈਡ ਕਰ ਲਿਆ ਜੇ। ਉੱਪਰ ਦੀ ਇੱਦਾਂ ਸਪੈਚੂਲਾ ਲੈ ਕੇ ਜਾਂ ਕੌਲੀ ਲੈ ਕੇ ਉਹਨੂੰ ਫਲੈਟ ਕਰ ਦੇਣਾ ਆ ਸਰਫੇਸ ਨੂੰ, ਤਾਂ ਕਿ ਉੱਚਾ ਨੀਵਾਂ ਨਾ ਰਵੇ। ਹੁਣ ਉੱਪਰ ਦੀ ਇਹਨੂੰ ਗਾਰਨਿਸ਼ ਕਰ ਦੇਵਾਂਗੇ ਥੋੜ੍ਹੇ ਜਿਹੇ ਪਿਸਤਾ ਬਦਾਮ ਦੇ ਨਾਲ। ਇਹ ਤੁਹਾਡੇ ਆਪਣੀ ਪਸੰਦ ਦਾ, ਤੁਸੀਂ ਕਿਸੇ ਵੀ ਡਰਾਈ ਫਰੂਟ ਨਾਲ ਕਰ ਸਕਦੇ ਹੋ। ਮੈਂ ਉੱਪਰ ਦੀ ਥੋੜ੍ਹੀਆਂ ਜਿਹੀਆਂ ਰੋਜ਼ ਪੈਟਲ ਵੀ ਯੂਜ਼ ਕਰੂੰਗੀ। ਰੋਜ਼ ਪੈਟਲ ਨਾਲ ਕੀ ਹੈ ਕਿ ਵੇਖਣ ਦੇ ਵਿੱਚ ਸੋਹਣਾ ਲੱਗਦਾ। ਹੁਣ ਚੰਗੀ ਤਰ੍ਹਾਂ ਪ੍ਰੈਸ ਕਰ ਦੇਣਾ ਹੈ ਤਾਂ ਕਿ ਜਿਹੜੀਆਂ ਅਸੀਂ ਰੋਜ਼ ਪੈਟਲ ਪਾਈਆਂ ਉਹ ਵੀ ਚੰਗੀ ਤਰ੍ਹਾਂ ਸੈੱਟ ਹੋ ਜਾਣ। ਹੁਣ ਇਹਨੂੰ ਠੰਡਾ ਹੋਣ ਵਾਸਤੇ ਫਰਿੱਜ ਵਿੱਚ ਰੱਖ ਦਿਆ ਜੇ 1 ਤੋਂ 1.5 ਘੰਟੇ ਵਾਸਤੇ, ਤਾਂ ਕਿ ਇਹ ਚੰਗੀ ਤਰ੍ਹਾਂ ਠੰਡੀ ਹੋ ਜਾਵੇ ਤੇ ਇਹਦੇ ਪੀਸਿਸ ਆਰਾਮ ਨਾਲ ਨਿਕਲ ਜਾਣ। ਵੇਖੋ, ਇਹਨੂੰ ਰੱਖੇ ਹੋਏ 1.5 ਘੰਟਾ ਹੋ ਗਿਆ ਸੀ ਤੇ ਮੈਂ 1.5 ਘੰਟੇ ਬਾਅਦ ਇਹਦੇ ਪੀਸਿਸ ਕੱਟਦੀ ਪਈ ਹਾਂ। ਬਹੁਤ ਹੀ ਈਜ਼ੀਲੀ ਤੁਹਾਡੀ ਮਿਠਾਈ ਬਣ ਕੇ ਤਿਆਰ ਹੋ ਜਾਂਦੀ ਆ। ਹੁਣ ਤੁਸੀਂ ਮਾਰਕੀਟ ਤੋਂ ਬਿਲਕੁਲ ਵੀ ਕੋਈ ਮਿਠਾਈ ਨਾ ਲੈ ਕੇ ਆਉਣਾ, ਕਿਉਂਕਿ ਉਹ ਸਿਰਫ ਤੇ ਸਿਰਫ ਸਾਨੂੰ ਬਿਮਾਰੀਆਂ ਹੀ ਦਿੰਦੀਆਂ ਆ। ਘਰ ਦੇ ਵਿੱਚ ਤੁਸੀਂ ਆਪਣੇ ਘਰ ਦੇ ਸਮਾਨ ਨਾਲ ਬਣਾ ਕੇ ਤਿਆਰ ਕਰਿਆ ਜੀ। ਅਗਰ ਤੁਹਾਨੂੰ ਸਾਡੀ ਵੀਡੀਓ ਜਰਾ ਜਿਹੀ ਵੀ ਵਧੀਆ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਪੇਜ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬੈਲ ਆਈਕਨ ਬਟਨ ਜ਼ਰੂਰ ਦਬਾਉਣਾ ਤਾਂ ਕਿ ਸਾਡੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। ਮਿਲਾਂਗੀ ਤੁਹਾਨੂੰ ਮੈਂ ਦੁਬਾਰਾ ਤੋਂ ਇੱਕ ਨਵੀਂ ਤੇ ਇੰਟਰਸਟਿੰਗ ਰੈਸਪੀ ਦੇ ਨਾਲ। ਤੁਸੀਂ ਸਾਡੇ ਪੇਜ ਦੇ ਨਾਲ ਬਣੇ ਰਹੋ।